ਪੰਜਾਬ ਦੇ ਸਮੂਹ ਸਾਬਕਾ ਫੌਜੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਬਹੁਤ ਜ਼ਰੂਰੀ ਜਾਣਕਾਰੀ ਇਸ ਅੱਜ ਦੀ ਵੀਡੀਓ ਦੇ ਵਿੱਚ ਮੈਂ ਲੈ ਕੇ ਆਇਆ ਕਿ ਪੰਜਾਬ ਦੇ ਜਲੰਧਰ ਸ਼ਹਿਰ ਦੇ ਵਿੱਚ ਆਰਮੀ ਵੈਲਫੇਅਰ ਪਲੇਸਮੈਂਟ ਆਰਗੇਨਾਈਜੇਸ਼ਨ ਵੱਲੋਂ, A W P O ਵੱਲੋਂ ਇੱਕ ਨੌਕਰੀ ਮੇਲੇ ਦਾ ਪ੍ਰਬੰਧ ਕੀਤਾ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਸਮੂਹ ਸਾਬਕਾ ਫੌਜੀ ਅਤੇ ਵੀਰ ਨਾਰੀਆਂ ਦੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੀ ਯੋਗਤਾ ਦੇ ਹਿਸਾਬ ਨਾਲ ਨੌਕਰੀ ਦੇ ਲਈ ਉੱਥੇ ਬੁਲਾਇਆ ਜਾ ਰਿਹਾ। ਸੋ ਇਸ ਭਰਤੀ ਰੈਲੀ ਦੇ ਵਿੱਚ ਚੁਰੰਜਾ ਸਾਲ ਦੀ ਉਮਰ ਤੱਕ ਦੇ ਸਾਬਕਾ ਸੈਨਿਕਾਂ ਦੇ ਲਈ ਇਹਨਾਂ ਨੌਕਰੀਆਂ ਦੇ ਲਈ ਉਚਿਤ ਉਮੀਦਵਾਰਾਂ ਦੀ ਚੋਣ ਕੀਤੀ ਜਾਣੀ ਹੈ। ਸੋ ਇਹ ਸਾਬਕਾ ਸੈਨਿਕਾਂ ਦੀ ਜਿਹੜੀ ਉਮਰ ਹੈ, ਚੁਰੰਜਾ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਸਭ ਤੋਂ ਪਹਿਲਾਂ ਜਿਹੜੀ ਕੰਪਨੀ ਦੇ ਵਿੱਚ ਚੋਣ ਕੀਤੀ ਜਾਣੀ ਹੈ ਸਿਕਿਉਰਿਟੀ ਗਾਰਡ ਔਰ ਸਿਕਿਉਰਿਟੀ ਸੁਪਰਵਾਈਜ਼ਰ ਦੇ ਤੌਰ ਤੇ, ਉਹ ਹੈ ਜਾਮਨਗਰ ਗੁਜਰਾਤ ਦੇ ਵਿੱਚ ਰਿਲਾਇੰਸ ਇੰਡਸਟਰੀ ਵੱਲੋਂ। ਅੱਸੀ ਪੋਸਟਾਂ ਨੇ, ਜਿਹਦੇ ਵਿੱਚ ਮੈਟ੍ਰਿਕ ਪਾਸ ਯੋਗਤਾ ਹੈ ਤੇ ਮੈਡੀਕਲ ਕੈਟਾਗਰੀ ਸ਼ੇਪ ਇੱਕ ਹੋਣੀ ਚਾਹੀਦੀ ਹੈ। ਸੰਤਾਲੀ ਸਾਲ ਤੱਕ ਦੀ ਉਮਰ ਤੋਂ ਘੱਟ ਦੇ ਸਾਬਕਾ ਫੌਜੀ ਇਹਦੇ ਵਾਸਤੇ ਹਾਜ਼ਰ ਹੋ ਸਕਦੇ ਨੇ। ਕਰੈਕਟਰ ਐਗਜ਼ੈਂਪਲਰੀ ਹੋਣਾ ਚਾਹੀਦਾ ਹੈ ਡਿਸਚਾਰਜ ਬੁੱਕ ਦੇ ਵਿੱਚ ਤੇ ਪੈਨਸ਼ਨ ਆਏ ਨੂੰ ਪੰਜ ਸਾਲ ਤੋਂ ਵੱਧ ਜਿਹੜਾ ਸਮਾਂ ਨਹੀਂ ਹੋਣਾ ਚਾਹੀਦਾ। ਸਿਪਾਹੀ ਤੋਂ ਹੌਲਦਾਰ ਤੱਕ ਇਹਦੇ ਵਿੱਚ ਸਿਲੈਕਸ਼ਨ ਹੋਏਗੀ। ਤਨਖਾਹ ਚਾਲੀ ਹਜ਼ਾਰ ਰੁਪਏ ਮਹੀਨਾ ਰਹਿਣ ਵਾਲੀ ਹੈ ਅਤੇ ਰਿਹਾਇਸ਼ ਹੈ ਜਿਹੜੀ ਕੰਪਨੀ ਵੱਲੋਂ ਮੁਫਤ ਹੋਏਗੀ ਤੇ ਖਾਣੇ ਤੇ ਸਬਸਿਡੀ ਜਿਹੜੀ ਕੰਪਨੀ ਵੱਲੋਂ ਦਿੱਤੀ ਜਾਏਗੀ। ਉਸ ਤੋਂ ਬਾਅਦ ਦੂਸਰੀ ਜਿਹੜੀ ਪੋਸਟ ਵਾਸਤੇ ਸਿਲੈਕਸ਼ਨ ਹੋਣੀ ਹੈ, ਉਹ ਹੈ ਜੰਗੇ ਆਜ਼ਾਦੀ ਮੈਮੋਰੀਅਲ, ਜਿਹੜਾ ਕਰਤਾਰਪੁਰ ਸਾਹਿਬ ਕਪੂਰਥਲਾ ਵਿਖੇ ਬਣਿਆ। ਇਹਦੇ ਵਿੱਚ ਜੇਸੀਓਜ਼ ਅਤੇ ਓਆਰ ਦੀਆਂ ਪੱਚੀ ਪੋਸਟਾਂ ਨੇ। ਪਚਵੰਜਾ ਸਾਲ ਤੋਂ ਉਮਰ ਘੱਟ ਹੋਣੀ ਚਾਹੀਦੀ ਹੈ ਅਤੇ ਅੱਠ ਘੰਟੇ ਡਿਊਟੀ ਹੋਏਗੀ। ਤਨਖਾਹ ਚੌਦਾਂ ਹਜ਼ਾਰ ਪੰਜ ਸੌ ਰਹੇਗੀ। ਉਸ ਤੋਂ ਬਾਅਦ ਐਚਬੀ ਗਲੋਬਲ ਇੰਡਸਟਰੀ ਜਲੰਧਰ ਦੇ ਵਿੱਚ ਸਿਕਿਉਰਿਟੀ ਗਾਰਡ ਦੀਆਂ ਤਿੰਨ ਪੋਸਟਾਂ ਨੇ। ਡਿਊਟੀ ਬਾਰਾਂ ਘੰਟੇ ਅਤੇ ਤਨਖਾਹ ਵੀਹ ਹਜ਼ਾਰ ਰੁਪਏ ਮਹੀਨਾ ਰਹੇਗੀ। ਅਗਲੀ ਜਿਹੜੀ ਪੋਸਟ ਹੈ, ਗਾਰਡ ਐਕਸ ਪ੍ਰਾਈਵੇਟ ਲਿਮਟਿਡ ਕਰਤਾਰਪੁਰ ਸਾਹਿਬ ਕਪੂਰਥਲਾ ਦੇ ਵੱਲੋਂ ਦੋ ਡਰਾਈਵਰ ਰੱਖੇ ਜਾਣੇ ਨੇ ਸਾਬਕਾ ਫੌਜੀਆਂ ਦੇ ਵਿੱਚੋਂ। ਡਿਊਟੀ ਅੱਠ ਘੰਟੇ ਰਹੇਗੀ ਤੇ ਤਨਖਾਹ ਅਠਾਰਾਂ ਹਜ਼ਾਰ ਰੁਪਏ ਮਹੀਨਾ ਰਹੇਗੀ। ਇਸ ਤੋਂ ਅਗਲੀ ਜਿਹੜੀ ਪੋਸਟ ਹੈ, ਉਹ ਜਲੰਧਰ ਦੇ ਹੋਟਲ ਰੈਡੀਸਨ ਵੱਲੋਂ ਸਿਕਿਉਰਿਟੀ ਸੁਪਰਵਾਈਜ਼ਰ ਦੋ ਅਤੇ ਡੋਰਮੈਨ ਇੱਕ ਦੀ ਭਰਤੀ ਕੀਤੀ ਜਾਣੀ ਹੈ। ਡਿਊਟੀ ਨੌਂ ਘੰਟੇ ਰਹੇਗੀ। ਸਿਕਿਉਰਿਟੀ ਸੁਪਰਵਾਈਜ਼ਰ ਦੀ ਤਨਖਾਹ ਵੀਹ ਹਜ਼ਾਰ ਰੁਪਏ ਅਤੇ ਡੋਰਮੈਨ ਦੀ ਤਨਖਾਹ ਸੋਲਾਂ ਤੋਂ ਅਠਾਰਾਂ ਹਜ਼ਾਰ ਰੁਪਏ ਮਹੀਨਾ ਮਿਲੇਗੀ। ਇਸ ਤੋਂ ਅਗਲੀ ਜਿਹੜੀ ਪੋਸਟ ਹੈ, ਪ੍ਰਾਇਮੈਰਿਕਾ ਲਾਈਫ ਇੰਸ਼ੋਰੈਂਸ ਕੰਪਨੀ ਜਲੰਧਰ ਦੇ ਵੱਲੋਂ ਦਸ ਸੇਲਜ਼ ਅਫਸਰ ਭਰਤੀ ਕੀਤੇ ਜਾਣੇ ਨੇ। ਡਿਊਟੀ ਅੱਠ ਘੰਟੇ ਅਤੇ ਤਨਖਾਹ ਪੰਦਰਾਂ ਹਜ਼ਾਰ ਰੁਪਏ ਮਹੀਨਾ ਰਹੇਗੀ। ਇਸ ਤੋਂ ਇਲਾਵਾ ਜਿਹੜਾ ਕਮਿਸ਼ਨ ਆ ਕੰਮ ਕਰਨ ਦਾ, ਉਹ ਵੀ ਦਿੱਤਾ ਜਾਏਗਾ। ਸੋ ਸਾਰੇ ਇੱਛੁਕ ਸਾਬਕਾ ਸੈਨਿਕ ਵੀਰ ਨਾਰੀਆਂ ਤੇ ਉਹਨਾਂ ਦੇ ਡਿਪੈਂਡੈਂਟਸ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰ, ਬੱਚੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਨੌਕਰੀ ਦੇ ਵਾਸਤੇ ਹਾਜ਼ਰੀ ਭਰਨੀ ਚਾਹੀਦੀ ਹੈ ਕੈਂਪ ਦੇ ਵਿੱਚ, ਉਹ ਆਪਣੇ ਸਾਰੇ ਕੁਆਲੀਫਿਕੇਸ਼ਨ ਡਾਕੂਮੈਂਟ, ਡੀਐਮਸੀ ਅਤੇ ਆਪਣੇ ਫੌਜ ਵਾਲੇ ਡਿਸਚਾਰਜ ਬੁੱਕ, exservicemen the I card, P P O, ਆਪਣੀ ਪਾਸਪੋਰਟ ਸਾਈਜ਼ ਫੋਟੋ, ਆਪਣਾ ਬੈਂਕ ਅਕਾਊਂਟ ਦਾ ਕੈਂਸਲ ਚੈੱਕ, ਸਾਰੇ ਡਾਕੂਮੈਂਟ ਨਾਲ ਲੈ ਕੇ ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਾਢੇ ਨੌਂ ਵਜੇ A W P O Jalandhar, Army Welfare Placement Organisation, ਜਿਹੜਾ ਸਟੇਸ਼ਨ ਹੈੱਡਕੁਆਰਟਰ ਜਲੰਧਰ ਦੇ ਕੋਲ ਇਹ ਦਫ਼ਤਰ ਬਣਿਆ ਹੋਇਆ, ਉੱਥੇ ਪਹੁੰਚ ਜਾਣ। ਸੋ ਇਹਦੇ ਵਾਸਤੇ ਵਧੇਰੇ ਜਾਣਕਾਰੀ ਅਤੇ ਹੋਰ ਪੁੱਛਗਿੱਛ ਦੇ ਲਈ A W P O ਜਲੰਧਰ ਦੇ ਦਫ਼ਤਰ ਦੇ ਫੋਨ ਨੰਬਰ ਜ਼ੀਰੋ ਇੱਕ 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 ਬਾਈ ਬਾਹਠ ਤਿੰਨ ਇੱਕ ਤਿੰਨ ਅਤੇ ਜ਼ੀਰੋ ਇੱਕ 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 ਬਾਈ ਤਰੇਹਠ ਤਿੰਨ ਇੱਕ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਸੋ ਇਹ ਜਾਣਕਾਰੀ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਕਿ ਸਾਬਕਾ ਫੌਜੀ ਵੀਰ, ਵੀਰ ਨਾਰੀਆਂ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੂੰ ਨੌਕਰੀ ਦੀ ਜ਼ਰੂਰਤ ਹੈ, ਉਹ ਇਸ ਪਲੇਸਮੈਂਟ ਕੈਂਪ ਦਾ ਲਾਭ ਉਠਾ ਕੇ ਆਪਣੇ ਵਾਸਤੇ ਨੌਕਰੀ ਪ੍ਰਾਪਤ ਕਰ ਸਕਣ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।